ਸੋ ਬਿਲਕੁਲ ਤੁਸੀਂ ਜੁੜੇ ਹੋ ਮੇਰੇ ਨਾਲ ਜਸਵਿੰਦਰ ਸੈਂਡੀ ਸੈਂਡੀ ਵਾਲੀਆ ਦੇ ਨਾਲ। ਜਿਵੇਂ ਕਿ ਕੱਲ ਵੀ ਸ਼ੇਰਾਂ ਵਾਲੇ ਗੇਟ ਦੇ ਉੱਤੇ ਮਦਰਾਸੀ ਡੋਸੇ ਦੇ ਉੱਤੇ ਕਾਰਵਾਈ ਕੀਤੀ ਗਈ ਸੀ, ਉਹਦਾ ਸਮਾਨ ਚੱਕ ਲਿਆ ਗਿਆ ਸੀਗਾ, ਤਾਂ ਅੱਜ ਉਸੇ ਤਰ੍ਹਾਂ ਕਾਰਪੋਰੇਸ਼ਨ ਦੀ ਟੀਮ ਨੇ ਸ਼ੇਰੇ ਪੰਜਾਬ ਮਾਰਕੀਟ ਦੇ ਉੱਤੇ ਇਹ ਇੱਕ ਆ ਜਿਹੜਾ ਸ- ਦੁਕਾਨ ਆ ਸ਼ੇਰੇ ਪੰਜਾਬ ਮਾਰਕੀਟ ਤੋਂ ਜਾਂਦੇ ਹੋਏ ਪਵਨ ਸਵੀਟਸ ਕਰਕੇ, ਉਹਦਾ ਸੜਕ ਤੇ ਪਿਆ ਸਮਾਨ ਵੀ ਉਹਨੂੰ ਚੱਕਿਆ ਤਾਂ ਨਹੀਂ, ਪਰ ਉਹਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਕਿ ਜੇਕਰ ਤੁਸੀਂ ਕੱਲ ਤੋਂ ਇਹ ਸਮਾਨ ਉਰੇ ਲਾਇਆ ਤਾਂ ਇਹ ਸਮਾਨ ਤੁਹਾਡਾ ਚੱਕ ਕੇ ਜ਼ਬਤ ਕਰ ਲਿੱਤਾ ਜਾਏਗਾ ਤੇ ਮੋਟਾ ਜੁਰਮਾਨਾ ਵੀ ਜਿਹੜਾ ਕਿ ਤੁਹਾਨੂੰ ਕੀਤਾ ਜਾਏਗਾ। ਉਸ ਤੋਂ ਇਲਾਵਾ ਜਦੋਂ ਅੱਗੇ ਵਧਦੀ ਹੈ ਤਾਂ ਕਾਰਪੋਰੇਸ਼ਨ ਦਾ ਇਹ ਵੀ ਕਹਿਣਾ ਇੰਸਪੈਕਟਰ ਦਾ, ਮੈਂ ਜਦੋਂ ਸਵਾਲ ਕੀਤਾ ਸੀ ਕਿ ਇਹ ਬਾਰ-ਬਾਰ ਲੋਕੀ ਸਾਨੂੰ ਕਹਿੰਦੇ ਨੇ ਕਿ ਕਬਜ਼ੇ ਹਟਦੇ ਨੇ, ਕਬਜ਼ੇ ਦੁਬਾਰਾ ਹੋ ਜਾਂਦੇ ਨੇ, ਤਾਂ ਦੁਬਾਰਾ ਕਬਜ਼ੇ ਕਿਉਂ ਹੋ ਜਾਂਦੇ ਨੇ, ਕਿਉਂ ਉਹਨਾਂ ਤੇ ਇਹਦਾ ਠੱਲ ਨਹੀਂ ਪਾਈ ਜਾਂਦੀ? ਤਾਂ ਉਹਨਾਂ ਦਾ ਕਹਿਣਾ ਸੀ ਕਿ ਇੱਕ ਈ ਚਲਾਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਹੈ, ਜੇਕਰ ਇਹ ਦੁਬਾਰਾ ਉੱਥੇ ਲਾਣਗੇ ਤਾਂ ਇਹਨਾਂ ਦੇ ਚਲਾਨ ਦੇ ਨਾਲ ਨਾਲ ਇਹਨਾਂ ਦੇ ਉੱਪਰ ਪਰਚਾ ਵੀ ਦਰਜ ਹੋ ਸਕਦਾ। ਸੋ ਕਾਰਪੋਰੇਸ਼ਨ ਪੂਰੇ ਸਖਤੇ 'ਚ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਇਹ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਸੋ ਬਿਲਕੁਲ ਇਸੇ ਤਰ੍ਹਾਂ ਸ਼ੇਰਾਂ ਵਾਲੇ ਗੇਟ ਤੋਂ ਅੱਜ ਫੇਰ ਦੁਬਾਰਾ ਮਦਰਾਸੀ ਡੋਸੇ ਵਾਲਿਆਂ ਨੇ ਉੱਦਾਂ ਹੀ ਸਮਾਨ ਲਾਇਆ ਹੋਇਆ ਸੀਗਾ, ਉਹਨੂੰ ਵੀ ਚੱਕ ਲਿੱਤਾ ਗਿਆ। ਤੇ ਉਸ ਦੇ ਨਾਲ ਨਾਲ ਫੇਰ ਦੁਬਾਰਾ ਦੱਸਦਾ, ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ ਇੱਕ ਬੀਕਾਨੇਰ ਵਾਲਾ ਸਵੀਟਸ ਹੈ। ਤੁਸੀਂ ਮੇਰੇ ਨਾਲ ਦੇਖੋਗੇ ਅੱਗੇ ਵਧਦੇ ਹੋਏ, ਜਿਵੇਂ ਹੁਣ ਇਹ ਅੱਗੇ ਤੋਂ ਜਾਣਗੇ, ਹੁਣ ਇਹ ਅੱਗੇ ਬੀਕਾਨੇਰ ਦਾ ਸਮਾਨ ਜਿਹੜਾ ਜ਼ਬਤ ਕੀਤਾ ਗਿਆ, ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਸ਼ੇਰਾਂ ਵਾਲਾ ਗੇਟ ਦੀਆਂ ਮਦਰਾਸੀ ਡੋਸੇ ਦੀ ਹੈ, ਜਿਹਦੇ ਕਿ ਟੇਬਲ ਤੇ ਕੁਰਸੀਆਂ ਜ਼ਬਤ ਕਰ ਲਏ ਨੇ। ਤਾਂ ਇਹ ਜ਼ਬਤ ਕਰਨ ਦੇ ਨਾਲ ਨਾਲ ਸਖਤ ਵਾਰਨਿੰਗ, ਸਖਤ ਹਦਾਇਤਾਂ, ਸਖਤ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਤੁਸੀਂ ਦੁਬਾਰਾ, ਆਹ ਦੇਖੋ, ਆਹ ਸੜਕ ਪਾਰਕਿੰਗ ਦਿਖ ਰਹੀ ਹੈ ਤੁਹਾਨੂੰ, ਇਹ ਸਾਰਾ ਪਾਰਕਿੰਗ ਏਰੀਆ ਸੀ, ਰੋਕ ਕੇ ਰੱਖਿਆ ਗਿਆ ਸੀ। ਉਰੇ ਆਹ ਜਿਹੜੇ ਟੇਬਲ ਤੇ ਕੁਰਸੀਆਂ ਤੁਸੀਂ ਦੇਖ ਰਹੇ ਹੋ ਗੱਡੀ 'ਚ ਪਈਆਂ ਹੋਈਆਂ, ਇਹ ਉਰੇ ਰੱਖੀਆਂ ਹੋਈਆਂ ਸੀ, ਜਿਨ੍ਹਾਂ ਨੂੰ ਕਿ ਚੱਕ ਕੇ ਕਵਰ ਕਰ ਚੱਕ ਚੱਕ ਕੇ ਲੈ ਕੇ ਜਾ ਚੁੱਕਿਆ ਗਿਆ।
ਸੋ ਆਹ ਹੁਣ ਆਏ ਨੇ ਜੀ ਨਰਿੰਦਰ ਬੀਕਾਨੇਰੀ ਸਵੀਟਸ ਹੈ ਜਿਹੜੀ ਉਹਨੀ ਸਰਕਾਰ ਦੇ ਉੱਪਰ ਤੁਸੀਂ ਦੇਖ ਰਹੇ ਹੋ ਸਰਕਾਰੀ ਥਾਂ ਦੇ ਉੱਪਰ ਪੂਰਾ ਜਿਹੜਾ ਕਿ ਕਬਜ਼ਾ ਕੀਤਾ ਹੋਇਆ ਬੀਕਾਨੇਰੀ ਸਵੀਟ ਹੈ।
ਉਸ ਤੋਂ ਬਾਅਦ ਨਰਿੰਦਰਾ ਸਵੀਟ, ਨਰਿੰਦਰਾ ਬੀਕਾਨੇਰ ਸਵੀਟ, ਜਿਹੜੀ ਕਿ ਬੜੇ ਲੰਬੇ ਅਰਸੇ ਤੋਂ ਸ਼ੇਰੇ ਪੰਜਾਬ ਮਾਰਕੀਟ ਚੱਲ ਰਹੀ ਹੈ, ਜਿਹਨੇ ਕਿ ਦੁਕਾਨ ਦੇਖੋ ਬੜੀ ਛੋਟੀ ਜੀ ਹੈ, ਪਰ ਸਾਰੇ ਦਾ ਸਾਰਾ ਸਮਾਨ ਜਿਹੜਾ ਕੀ ਹੈ ਸੜਕ ਦੇ ਉੱਤੇ ਲਾ ਦਿੱਤਾ ਗਿਆ, ਤਾਂ ਉਸ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ।
ਨਰਿੰਦਰ ਬੀਕਾਨੇਰੀ ਸਵੀਟ ਦੇ ਉੱਪਰ ਕਾਰਪੋਰੇਸ਼ਨ ਦੀ ਟੀਮ ਉਰੇ ਕਿਸ ਤਰ੍ਹਾਂ ਦਾ ਅ, ਕਰਦੀ ਹੈ ਉਰੇ ਆਪਣਾ।
ਕਾਰਵਾਈ ਅਮਲ 'ਚ ਲਿਆਂਦੇ ਹੋਏ ਫਿਲਹਾਲ ਇੰਸਪੈਕਟਰ ਸਾਹਿਬ ਦਾ ਸਿਰਫ ਇੰਨਾ ਕਹਿਣਾ ਸੀ ਕਿ ਅਸੀਂ ਫਿਲਹਾਲ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ, ਜੇ ਕੱਲ ਤੋਂ ਉਰੇ ਸਮਾਨ ਲੱਗਿਆ ਹੋਇਆ ਦਿਖੇਗਾ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਉਹਨਾਂ ਦੇ ਖਿਲਾਫ ਜਿਹੜੀ ਕਿ ਬਣਦੀ ਕਾਰਵਾਈ ਹੈ ਪੂਰੀ ਕੀਤੀ ਜਾਏਗੀ, ਅਮਲ ਚ ਲਿਆਂਦੀ ਜਾਏਗੀ, ਚਾਹੇ ਉਹ ਈ ਈ ਚਲਾਨ ਹੋਣਗੇ ਜਾਂ ਜੁਰਮਾਨੇ ਹੋਣਗੇ, ਤਾਂ ਉਹ ਪੂਰੇ ਅਮਲ ਚ ਲਿਆਂਦੇ ਜਾਣਗੇ।
ये सारा सामान सर, ये सारा सामान आपने सड़क पे क्यों लगाया? इनका क्रिएट कर रहे हो आप? नहीं है, अभी और मिलता है। चलो, सोमवार चेक करूंगा। नहीं हुआ तो सारा अंदर जाएगा। आपको मालिक को मानना पड़ेगा।
ਸੋ ਤੁਸੀਂ ਦੇਖ ਸਕਦੇ ਹੋ ਬੀਕਾਨੇਰੀ ਸਵੀਟ ਦੇ ਉੱਤੇ ਖੜੇ ਆ, ਜਿਹਨੇ ਕਿ ਪੂਰਾ
पूरे रोड पे हम लोग भी
ਇਹ ਨਰਿੰਦਰ ਬੀਕਾਨੇਰੀ ਸਵੀਟ ਹੈ ਜੀ ਸ਼ੇਰੇ ਪੰਜਾਬ ਮਾਰਕੀਟ ਦੀ।
ਪੌੜੀਆਂ ਤੋਂ ਉੱਤਰ ਕੇ ਆ ਰੇਹੜੀ ਲਾਈ ਹੋਈ ਹੈ ਔਰ ਅੱਗੇ ਤੁਸੀਂ ਦੇਖ ਸਕਦੇ ਹੋ ਪੂਰੀਆਂ ਦੁਕਾਨਾਂ ਹੁਣ ਹੱਥ ਜੋੜ ਕੇ ਮਿੰਨਤਾਂ ਕਰ ਰਹੇ ਨੇ ਕਿ ਸਾਨੂੰ ਅਸੀਂ ਸਮਾਨ ਚੁਕਾ ਲੈਂਦੇ ਹਾਂ, ਤੁਸੀਂ ਸਾਨੂੰ ਇੱਕ ਦਿਨ ਦਾ ਮੌਕਾ ਦੇ ਦਿਓ।
हाँ, एक सिलेंडर फटूਗਾ ਨਾ, ਦਸ ਬੰਦਿਆਂ ਨੂੰ ਲੈ ਕੇ ਜਾਊਂਗਾ। ਇੰਨੀ ਭੀੜ ਪੈ ਰਹੀ ਹੈ, ਤੁਸੀਂ ਬਾਹਰ ਰੱਖਿਆ ਸਮਾਨ।
ਤਾਂ ਉਹਨਾਂ ਨੂੰ ਇਹ ਅਲਟੀਮੇਟਮ ਵੀ ਦਿੱਤਾ ਜਾਂਦਾ।
ਇਹ ਇਹ ਕਾਰਪੋਰੇਸ਼ਨ ਅੰਦਰ
ਸਿਲੰਡਰਾਂ ਬਾਰੇ ਕਿਹਾ ਜਾਂਦਾ ਗਰਮੀ ਦਾ ਮੌਸਮ ਹੈ, ਦੂਜੇ ਸਿਲੰਡਰ ਵੀ ਦੂਜੇ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕਿ ਕਾਰਪੋਰੇਸ਼ਨ ਵੱਲੋਂ
ਤਾਂ ਗੱਲ ਕਰਦੇ ਹਾਂ, ਸੁਣਦੇ ਹਾਂ ਇੰਸਪੈਕਟਰ ਸਾਹਿਬ ਦਾ ਕੀ ਕਹਿਣਾ ਹੈ।
ਕਾਰਪੋਰੇਸ਼ਨ ਵੱਲੋਂ ਜਿਹੜੀ ਕਿ ਪੂਰੀ ਮੁਸਤੈਦੀ ਦੇ ਨਾਲ ਜਿਹੜੇ ਕਬਜ਼ੇ ਕੀਤੇ ਹੋਏ ਨੇ ਸਰਕਾਰੀ ਥਾਂ ਦੇ ਉੱਪਰ, ਫੁੱਟਪਾਥਾਂ ਦੇ ਉੱਪਰ, ਸੜਕਾਂ ਦੇ ਉੱਤੇ, ਉਹਨੂੰ ਹਟਾ ਰਹੇ ਹੋ, ਕਿਸ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਪੂਰੀ ਆਪਣੀ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ ਤੁਹਾਡੇ ਸਾਹਮਣੇ। ਰੋਜ਼ ਅਸੀਂ ਕੱਲ੍ਹ ਵੀ ਇਸ ਮਦਰਾਸੀ ਡੋਸੇ ਤੇ ਕੰਮ ਕੀਤਾ ਸੀ, ਅੱਜ ਵੀ ਕੀਤਾ ਹੈ। ਸਾਨੂੰ ਰਾਤ ਖਬਰ ਆ ਗਈ ਸੀ, ਉਹਨਾਂ ਨੇ ਫੇਰ ਰਾਤ ਟੇਬਲ ਲਾ ਕੇ ਲੋਕਾਂ ਨੂੰ ਸਰਵ ਕੀਤਾ। ਸਰ, ਇਹ ਚੀਜ਼ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਲੋਕਾਂ ਨੂੰ ਕਾਰਾਂ ਨੂੰ ਪਾਰਕਿੰਗ ਵਾਸਤੇ ਜਗ੍ਹਾ ਨਹੀਂ ਮਿਲ ਰਹੀ। ਜਿਹੜੇ ਲੋਕ ਇਹਨਾਂ ਦੇ ਗ੍ਰਾਹਕ ਬਣ ਕੇ ਆਉਂਦੇ ਆ, ਉਹਨਾਂ ਨੂੰ ਪਾਰਕਿੰਗ ਵਾਸਤੇ ਜਗ੍ਹਾ ਨਹੀਂ ਮਿਲ ਰਹੀ, ਉਹ ਸੜਕਾਂ ਤੇ ਕਰ ਰਹੇ ਹੈ। ਕਿਉਂ? ਕਿਉਂਕਿ ਇਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ ਹੈ ਸੜਕਾਂ ਤੇ। ਸੋ ਇਸ ਚੀਜ਼ ਨੂੰ ਅਸੀਂ ਆਸ਼ਵਸਤ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ। ਪਹਿਲਾਂ ਕਿੰਨੀ ਵਾਰੀ ਅਪੀਲ ਕਰ ਚੁੱਕੇ ਹਾਂ, ਤੁਹਾਡੇ ਸਾਹਮਣੇ ਦੇਖੋ, ਉਹਨੇ ਸਮਾਨ ਵੀ ਚੱਕ ਰਹੇ ਆ। ਕਾਰਨ ਇਹ ਹੈ ਕਿ ਇਹਨਾਂ ਨੂੰ ਪਤਾ ਵੀ ਇਹ ਗਲਤ ਕਰ ਰਹੇ ਹੈ।
ਇਹਨਾਂ ਨੂੰ ਸਰ ਵਾਰਨਿੰਗ ਦਿੱਤੀ ਹੈ ਅੱਜ ਜਾਂ ਕੋਈ ਨੋਟਿਸ ਦਿੱਤਾ ਕੋਈ?
ਅੱਜ ਅਸੀਂ ਵਾਰਨਿੰਗ ਦੇ ਕੇ ਚੱਲੇ ਹਾਂ ਜੀ, ਸੋਮਵਾਰ ਨੂੰ ਜੇਕਰ ਇਹ ਸਮਾਨ ਨਹੀਂ ਚੱਕਦੇ ਤਾਂ ਬਣਦੀ ਕਾਰਵਾਈ ਹੋਏਗੀ।
ਸਰ, ਅਕਸਰ ਇਹ ਦੇਖਿਆ ਜਾਂਦਾ ਸਾਡੇ ਜਿਹੜੇ ਉਰੇ ਜੁੜੇ ਹੁੰਦੇ ਨਾਲ ਲੋਕੀ, ਇਹ ਕਹਿੰਦੇ ਨੇ ਭਾਜੀ ਕੁਝ ਨਹੀਂ ਹੋਣਾ, ਇਹਨਾਂ ਦੀ ਉਹ ਗੱਲ ਹੈ, ਉਹ ਹੁਣ ਹਟਾਣਗੇ, ਕੱਲ ਨੂੰ ਫੇਰ ਲੱਗ ਜਾਏਗਾ, ਪਰਸੋਂ ਨੂੰ ਫੇਰ ਲੱਗ ਜਾਏਗਾ, ਔਰ ਲੱਗਦਾ ਵੀ ਹੈ।
ਸਰ, ਮੈਂ ਇਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਹੁਣ ਚਲਾਨ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ ਤੇ ਉਸ ਦੇ ਵਿੱਚ ਜਦੋਂ ਇਹਨਾਂ ਨੂੰ ਚਲਾਨ ਆ ਜਾਏਗਾ ਫੋਟੋ ਖਿੱਚ ਕੇ, ਉਹ ਤੋਂ ਬਾਅਦ ਇਹ ਮੁੱਕਰ ਹੀ ਨਹੀਂ ਸਕਦੇ।
ਇੱਕ ਆ ਜਿਹੜਾ ਬੀਕਾਨੇਰੀ ਨਰਿੰਦਰ ਸਵੀਟ ਹੈ ਨਾ ਜੀ, ਜਿਹੜਾ ਬੀਕਾਨੇਰੀ ਨਰਿੰਦਰ ਸਵੀਟ ਹੈ ਜੀ, ਡੇ ਫਸਟ ਤੋਂ ਇਹਦੇ ਪੂਰਾ ਕਬਜ਼ਾ ਜੀ ਸਾਹਿਬ ਉੱਪਰ, ਡੇ ਫਸਟ ਤੋਂ ਹੀ।
ਉਹ ਤੋਂ ਬਾਅਦ ਇਹਨਾਂ ਨੂੰ ਭਾਰੀ ਜੁਰਮਾਨੇ ਵੀ ਕੀਤੇ ਜਾਣਗੇ। ਸਰ, ਤੁਹਾਡੇ ਸਾਹਮਣੇ ਦੇਖੋ, ਕਹਿੰਦੇ ਨੇ ਸੱਚ ਨਾ ਬੋਲੇ ਛਾਨੀ ਬੋਲੇ। ਆਹ ਦੇਖੋ, ਤੁਹਾਡੇ ਸਾਹਮਣੇ ਸਾਰਾ ਉਹ ਕੰਮ ਚੱਕ ਰਹੇ ਨੇ ਆਪਣੇ ਆਪ ਹੀ ਔਰ ਪਾਰਕਿੰਗ ਜ਼ੋਨ ਕਲੀਅਰ ਹੋਊਗੀ, ਬਿਲਕੁਲ ਕਲੀਅਰ ਹੋਊਗੀ। ਇਹਦੇ ਵਾਸਤੇ ਸਰ ਅਸੀਂ ਆਸ਼ਵਸਤ ਹਾਂ। ਮੇਅਰ ਸਾਹਿਬ ਦਾ ਸਪੈਸ਼ਲ ਸਾਨੂੰ ਮੀਟਿੰਗ 'ਚ ਵੀ ਕਿਹਾ ਗਿਆ ਸੀ ਵੀ ਕੋਈ ਵੀ ਇੰਕਰੋਚਮੈਂਟ ਆਰਜੀ ਹੋਣ ਨਹੀਂ ਦੇਣੀ, ਸੜਕਾਂ ਨੂੰ ਕਲੀਅਰ ਕਰਨਾ।
ਬਿਲਕੁਲ ਇਹ ਪੱਕਾ ਰਹੇਗਾ, ਕਾਰਵਾਈ ਪੱਕੀ ਰਹੇਗੀ।
ਸਰ, ਇਹ ਪੱਕਾ ਰਹੇਗਾ, ਨਹੀਂ ਹੋਏਗਾ ਤਾਂ ਸਰ ਹਾਂ, ਬਿਲਕੁਲ ਹੋਣਗੇ, ਚਲਾਨ ਹੋਣਗੇ ਜੀ।
ਜੇ ਦੁਬਾਰਾ ਲਾਣਗੇ ਤਾਂ ਚਲਾਨ ਹੋਣਗੇ।
ਬਣਦੇ ਜੁਰਮਾਨਾ ਜਿਹੜਾ ਹੈਗਾ ਉਹ ਮੇਅਰ ਸਾਹਿਬ ਜਾਂ ਉੱਚ ਅਧਿਕਾਰੀ ਤੈਅ ਕਰਨਗੇ ਕਿੰਨਾ ਲਾਉਣਾ।
ਠੀਕ ਹੈ ਸਰ।
ਠੀਕ ਹੈ, thank you.